ਲਓ ਜੀ, ਕਰਤੇ ਭਾਈ ਕੱਪੜੇ ਕੁੱਪੜੇ ਪੈਕ ਜੈਸਮੀਨ ਦੇ ਟੇਚੀ ਦੇ ਵਿੱਚ। ਹੈ ਮੰਮੀ, ਇਹ ਜੈਸਮੀਨ ਦੇ ਕੱਪੜੇ
ਹਾਂ, ਜੈਸਮੀਨ ਦੇ ਵਿੱਚ ਅਮ, ਗੁੜੀਆ ਦੇ ਸਾਡੀ ਦੇ ਹਾਂ, ਫਿਰ ਐਂ ਜਿਹੜੇ ਉੱਥੇ ਮਾਲਾ ਜਾਣੀ ਹੈ ਟੇਚੀ, ਇਹ ਮਾਲਾ ਜਾਣੀ ਹੈ।
ਵਿੱਚੇ ਗੁੜੀਆ ਦੇ ਹੈ। ਠੀਕ ਹੈ। ਹੂੰ ਅੱਛਾ, ਮਾਲਾ ਜਾਣੀ।
ਉੱਥੇ ਤੇ ਚਲੇ ਗਏ ਹਸਪਤਾਲ ਤੇ ਜਿਹੜੇ ਗਏ ਭੇਜੇ ਭੇਜਤੇ ਤੇ ਬਾਕੀ ਹੁਣ ਮਾਲਾ ਫਿਰ ਉਹਨੂੰ ਵਿਦਾ ਉਹ ਉੱਥੇ ਕੁੜੀ ਉਹ ਉਹ ਕਰਨੀ ਨਾ ਵੀ ਸਵਾ ਮਹੀਨੇ ਦੀ ਕਰਕੇ ਲਿਆਉਗੀ।
ਠੀਕ ਹੈ ਠੀਕ ਹੈ
ਹਾਂ, ਫਿਰ ਉੱਥੇ ਹੋ ਕੇ ਪਾਤੇ।
ਠੀਕ ਆ ਠੀਕ ਆ। ਇਹ ਕੱਪੜੇ ਹੋ ਗਏ ਜੈਸਮੀਨ ਦੇ।
ਹਾਂ, ਨਹੀਂ
ਆ ਬੂਟ ਨੂਰ ਨੇ ਥੱਲੇ ਸਿੱਟ ਤੇ ਕਾਕੇ ਦੇ ਉਹਦੇ।
ਕਹਿੰਦੀ ਮੈਂ ਪਾਉਣੇ ਆ।
ਲੈ ਦੱਸ ਤੈਂ ਪੁੱਤ, ਤੇਰੇ ਕਿੱਥੇ ਆਉਣੇ ਇਹ ਛੋਟੇ ਛੋਟੇ ਬੂਟ?
ਲੈ ਪੁੱਤ, ਤੇਰੇ ਛੋਟੇ ਛੋਟੇ ਤੇਰੇ ਥੋੜੋ ਆਣੇ ਇਹ।
ਦੱਸ, ਆ ਇਹਦੇ ਚੋਂ ਕੱਢ ਕੇ ਸਿੱਟ ਤੇ ਲੱਟੂ ਜੇ ਨੇ।
ਤੂੰ ਬਟਨ ਤੰਗ ਇਹਨੇ ਤਾਂ ਮੈਨੂੰ ਤੰਗ ਕਰਿਆ ਪਿਆ। ਤੂੰ ਅੱਗੇ ਬਚ ਗਈ, ਬਚ ਗਈ ਮੇਰੇ ਤੇ।
ਹਾਂ, ਉਹ ਤਾਂ ਛੇਤੀ ਕਰ ਜਾਣਾ ਆਪਾਂ, ਛੇਤੀ ਕਰ ਚੱਲੀਏ।
ਨੂਰੂ, ਇਲਤਾਂ ਨਹੀਂ ਪੁੱਤ ਕਰੀ ਦੀਆਂ ਹੁੰਦੀਆਂ।
ਗੋਦੀ ਚੱਕ ਕੇ ਸਿਰ ਵਾਇਆ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੋਦੀ ਇਹਦੇ ਪਾਪਾ ਨੇ ਚੱਕੀ, ਫਿਰ ਸਿਰ ਵਾਇਆ।
ਬੁਲਾ ਭਾਈ, ਸਤਿ ਸ੍ਰੀ ਅਕਾਲ ਤੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਮੰਮੀ ਦੀ ਸਤਿ ਸ੍ਰੀ ਅਕਾਲ ਰਹਿ ਗਈ।
ਮੈਂ ਤਾਂ ਬੁਲਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਕੱਪੜੇ ਦੀ ਗੱਲ ਛੇੜ ਲਈ ਨਾ।
ਹਾਂ ਪੁੱਤ, ਪਿੱਛੇ ਨੂੰ ਗਰਜਣਾ ਤਾਂ ਨੂਰ, ਇੰਨੀਆਂ ਹਲਤਾਂ ਨਹੀਂ ਕਰੀਦੀਆਂ, ਫਿਰ ਥੱਪੜ ਲੱਗਣਾ ਕੰਨ ਪਰ।
ਹਾਏ, ਹੇਠਾਂ ਗਿੱਜ ਨਹੀਂ ਹੁੰਦੀ। ਬਚ ਗਈ, ਕੁੱਟ ਖਾਏ ਲੈਣੀ ਇਹਨੇ ਤੇ ਪਾਪਾ ਉਰੇ ਸੀਗਾ। ਉਹਨੇ ਝਿੜਕਦਾ, ਕਹਿੰਦਾ ਕੁੜੀ ਨੂੰ ਜਾਣ ਕੇ ਝਿੜਕੀ ਜਾਂਦੀ, ਮਾਰੀ ਜਾਂਦੀ ਕਹਿੰਦਾ।
ਹਾਂ, ਸਤਿ ਸ੍ਰੀ ਅਕਾਲ ਬੁਲਾਉਂਦੀ ਆ।
ਰਾਤੀ ਪਾ ਲਾ।
ਇਹ ਤਾਂ ਬਾਹਰੇ ਰਹਿਣ ਦੇ ਉੱਥੇ ਕਿਆ।
ਬੁਲਾ ਦੇ,
ਨਾ ਨਾ,
ਹੱਥ ਜੋੜ ਕੇ ਬੁਲਾਉਂਦੀ ਆ। ਐਂ ਬੁਲਾਈ ਕਰ ਪੁੱਤ ਸਤਿ ਸ੍ਰੀ ਅਕਾਲ। ਇਹ ਹੁਣ ਨਿਆਣਿਆਂ ਤੇ ਵਿੱਚੇ ਪਾ ਦੋ ਹਜੇ।
ਇਹ ਤਾਂ ਹੁਣ ਪਾਈ ਆ, ਪਾ ਤੇ ਮੈਂ
ਹਾਂ, ਉਹ ਸੁਣ ਗਈ ਤੇਰੀ ਸਤਿ ਸ੍ਰੀ ਅਕਾਲ। ਹੁਣ
ਮੇਰੇ ਥੱਪੜ ਵੱਜਿਆ ਨੀ, ਫਿਰ ਵੀ ਕਿੰਨਾ ਸੋਹਣਾ ਬੋਲਣ ਲੱਗ ਪਈ ਝਿੜਕੇ ਤੇ।
ਹੁਣ ਹਟਦੀ ਨਹੀਂ।
ਹਟ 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 ਕਰਾਂ, ਹਟ ਹਟ ਕਰਾਂ।
ਕਿਆ ਏ?
ਖਿੱਲਰ ਚੱਲੀ ਉਹ ਆ ਲੱਗੀ ਆ।
ਹੈ
ਤੇ ਇੱਕ ਹੋਰ ਹੁਣ ਮੰਮੀ, ਚੱਲ ਬਸ ਪੁੱਤ ਹੁਣ ਚੁੱਪ ਕਰ। ਹੁਣ ਹੋਰ ਕਿਆ ਲੈ ਕੇ ਜਾਣਾ? ਇੱਕ ਉਹ ਲੈ ਕੇ ਜਾਣਾ ਮੈਨੂੰ ਲੱਗਦਾ ਹਨਾ, ਉਹ ਉਹ ਝੂਲਾ ਜਿਹਾ।
ਹਾਂ, ਹੂੰ, ਝੂਲਾ ਲੈ ਕੇ ਜਾਣਾ।
ਹਾਂ, ਉਹਦੇ ਵਿੱਚ ਭਾਈ ਬੀਬੀ ਪਾ ਕੇ ਲੈ ਕੇ ਜਾਣਾ ਮਾਲਾ ਨੂੰ।
ਆਹੋ ਵੀ ਤਾਰਨਾ
ਤੇ ਮੈਂ ਤਾਰਦਾ ਹੁਣ ਇਹਨੂੰ। ਆ ਫੜੋ ਫੋਨ, ਇਹ ਇਹਨੂੰ ਤਾਰੀਏ ਹੁਣ ਨੀਚੇ।
ਤਾਰ ਹੋਰ ਇੱਕ ਨਹੀਂ ਉਤਰ ਜੂਗਾ।
ਇਹ ਉਤਰਨਾ ਕੁਰਸੀ ਲਿਆ ਹੁਣ ਇਹਨੂੰ।
ਹਾਂ ਹਾਂ, ਤੇ ਕੁਰਸੀ ਲਿਆ ਹੋਣੀ ਬਾਹਰ ਤੇ ਉਹਦੇ ਵਾਲੀ।
ਉਹ ਇੱਕ ਵਾਰੀ ਥੱਪੜ।
ਹੂੰ, ਖਾਸੀ ਉੱਪਰ ਪਿਆ ਨਾ ਉਹਦੇ ਹਾਰਮੋਨੀਅਮ ਦੇ ਉੱਪਰ। ਨੂਰੂ ਬਹਿ ਜਾ ਪੁੱਤ।
ਪੁੱਤ ਤੂੰ ਸੱਟ ਨਾ ਖਾ ਲਈ, ਸੈਂਡਲ ਵੀ ਨਹੀਂ ਹੈਗੇ
ਸੈਂਡਲ ਬਾਹਰ ਆ ਮੈਨੂੰ ਤੇ ਕੁਰਸੀ ਤੇ ਪਏ ਆ।
ਬਾਹਰੇ।
ਹੂੰ,
ਨੂਰ,
ਪੁੱਤ ਨਾ ਚੀਕਾਂ ਮਾਰ ਪੁੱਤ।
ਸਾਰੀ ਚੁੰਡੀ ਖਿਲਾਰ ਲਈ ਇਹਨੇ ਆਪਣੀ।
ਲਓ ਜੀ, ਹੁਣ ਤਾਰੀਏ। ਇਹ ਭਾਈ, ਇਹ ਜੈਸਮੀਨ, ਇਹ ਮਾਸੀ ਜੀ ਨੇ ਦਿੱਤਾ ਤਾ
ਲੈ
ਹੂੰ,
ਗਿਫਟ। ਇਹ ਉਹ ਕਹਿੰਦੇ ਤੇ ਉਹਨਾਂ ਦੀ ਡਿਮਾਂਡ ਸੀ ਸਪੈਸ਼ਲ। ਉਹ ਕਹਿੰਦੇ ਵੀ ਅਸੀਂ ਨਾ ਬੇਬੀ ਉਸ ਦਿਨ ਦਾ ਹੀ ਹੁਣ ਇਹ ਅਸੀਂ ਉੱਪਰ ਟਕਾਇਆ ਹੋਇਆ।
ਹੋਰ ਕਰ ਲਈ ਆ ਆ ਗਿਆ ਬੜਾ।
ਕਹਿੰਦੇ ਵੀ ਬੇਬੀ ਦੇ ਵਿੱਚੇ ਲੈ ਕੇ ਜਾਣਾ।
ਉਹ ਤਾਂ ਉੱਥੇ ਤੇ ਕਹਿੰਦੇ ਸੀਗੇ ਜਦ ਡਾਕਟਰ ਨੇ ਦਿੱਤਾ ਕਿ ਉੱਥੇ ਤੇ ਪਾ ਕੇ ਲੈ ਕੇ ਆਣਾ ਮਾਸੀ। ਤੇ ਇੰਨੀਆਂ ਤਾਂ ਭਾਜੜਾਂ ਪੈ ਗਈਆਂ ਉੱਥੇ ਤਾਂ ਨਿਆਣੇ ਦੇ ਕੱਪੜੇ ਔਖੇ
ਅੱਛਾ, ਉਹ ਉੱਥੇ ਟਾਈਮ ਹੀ ਨਹੀਂ ਤਾਂ ਇੱਕ ਲੈ ਕੇ ਨਹੀਂ ਜਾ ਹੋਇਆ, ਧੂੜ
ਜਾਂ ਤੇ ਟੇਚੀ ਨੂੰ ਇੱਥੇ ਰੱਖ ਦੇਣਾ।
ਹੇਠਾਂ।
ਧੂੜ ਨਾਲ ਉਹ ਹੋਇਆ ਬਾਅਦ
ਹੋਰ
ਹੂੰ, ਤਾਂ ਉਹੀ ਭਾਜੜਾਂ ਪੈ ਗਈਆਂ ਤੇ।
ਸਾਫ਼ ਕਰ ਹੋਣਾ। ਤੇ ਉਹੀ ਗੱਲ ਆ ਨਾ।
ਤੇ ਚਲੋ ਕੋਈ ਗੱਲ ਨਹੀਂ,
ਗਰਦ ਤਾਂ ਪੈ ਜਾਂਦੀ ਆ, ਗਰਦ ਕਿੱਥੇ ਨਹੀਂ ਪੈਂਦੀ ਹੈਗੀ, ਚਾਹੇ ਪੱਕਿਆਂ 'ਚ ਬਹਿ ਜਾ ਚਾਹੇ ਕੱਚਿਆਂ 'ਚ ਬਹਿ ਜਾ, ਗਰਦ ਤਾਂ ਜਾਣੀ ਓ ਜਾਣੀ ਹੈ।
ਗਰਦ ਤਾਂ ਪਈ ਜਾਂਦੀ। ਹੂੰ
ਹੂੰ ਪੁੱਤ
ਯਾਰ ਭਾਈ ਰੋਜ਼ ਝਾੜੂ ਪੋਚਾ ਹੁੰਦਾ।
ਔਰ ਰੋਜ਼ ਝਾੜੂ ਪੋਚਾ ਲੱਗਦਾ, ਮਿੱਟੀ ਜਾਈ ਜਾਂਦੀ ਉੱਪਰ ਪੱਖੇ ਤੇ ਤਾਂ ਦੇਖਣ ਨੂੰ ਐ ਲੱਗਦਾ, ਅਗਲਾ ਕਹਿੰਦਾ ਲੈ ਵੀ ਮਕਾਨ ਪੱਕੇ, ਗਰਦ ਕਿੱਥੇ ਆਉਣੀ ਹੈ,
ਹਾਂ
ਉਹੀ ਤੇ।
ਇੰਨੀ ਇੰਨੀ ਗਰਦ ਚੜ੍ਹਦੀ ਪੱਕਿਆਂ 'ਚ।
ਨਹੀਂ ਆ, ਮਾੜੀ ਮੋਟੀ ਗਰਦ ਤਾਂ ਪਈ ਜਾਂਦੀ ਆ।
ਹੋਰ
ਤੇ ਹੁਣ ਭਾਈ ਲੈ ਕੇ ਸਮਾਨ ਮੰਮੀ ਹੋਰ ਕੁਛ
ਹੂੰ ਬਸ ਸਾਰਾ ਸਮਾਨ ਬਾਹਰ ਰੱਖਿਆ ਵਾ ਜਿਹੜਾ ਨਿਆਣੇ ਦਾ ਪਾਣੇ ਵਾਲਾ, ਰੋਟੀ ਪਾਣੀ
ਬਸ ਸਾਰਾ ਸਮਾਨ ਬਾਹਰ ਰੱਖਿਆ ਹੋਇਆ ਜਿਹੜਾ ਜਾਣਾ ਵਾ।
ਉੱਥੇ ਵੀ ਇਹਨੂੰ ਨਾ ਗੁਬਾਰੇ ਗਬੂਰੇ ਲਾਣੇ, ਉਹ ਮੈਂ ਲੈ ਲਏ ਨਾਲ
ਵਗੈਰਾ।
ਹਾਂ
ਇਹਨੂੰ ਦੋ ਚਾਰ ਇਹਨੂੰ ਗੁਬਾਰੇ ਲਾਣੇ ਆ।
ਹੂੰ
ਬਾਕੀ ਗੱਡੀ ਪਰ ਨਹੀਂ ਨਹੀਂ ਪੀਲਾ ਕੁਛ ਨਹੀਂ ਲਿਆ, ਬਾਕੀ ਗੱਡੀ ਪਰ ਲਾਉਣੇ ਆ ਗੁਬਾਰੇ ਥੋੜੇ ਜਿਹੇ,
ਪੀਲਾ ਤਾਂ ਨਹੀਂ ਲਿਆ ਕੁਛ? ਠੀਕ ਹੈ।
ਹੂੰ
ਤੇ ਉਹ ਸਮਾ- ਸਮਾਨ ਮੈਂ ਸਾਰਾ ਲੈ ਲਿਆ।
ਆ ਸਾਡੇ ਕੀਰਤ ਨੇ ਵੀ ਝੂਟਾ ਲੈ ਲਿਆ ਇਸ
ਹਾਂ
ਉਹ ਤਾਂ ਬੈਂਦਾ ਹੀ ਨਹੀਂ।
ਪਹਿਲਾਂ ਝੂਟਾ ਨੇ ਮੇਰੇ ਪੁੱਤ ਨੇ ਲਿਆ, ਹੁਣ ਹੁਣ ਮੇਰੀ ਕਹਿੰਦੇ ਦੀਦੀ ਲਊਗੀ ਹੈ ਨਾ, ਉਹ ਮੇਰੀ ਦੀਦੀ ਲਊਗੀ ਝੂਟਾ।
ਲੱਡੂ ਨੇ ਵੀ। ਹਾਂ
ਉਹ ਤਾਂ ਕਹੀ ਜਾਂਦੀ ਆ ਮੈਂ ਵੀਰ ਜੀ ਕੋਲ ਜਾਣਾ, ਛੋਟੇ ਵੀਰ ਜੀ ਕੋਲ।
ਹਾਂ ਹਾਂ
ਦੀਦੀ ਦਾ ਕਹਿੰਦੀ
ਮਾਮੇ ਮੈਂ ਮਾਸਾ ਪੈ ਹੁੰਦਾ ਜਦੀ ਐ ਧੱਕਾ ਮਾਰ ਕੇ ਗੇਰ ਦਿੰਦੀ।
ਹਾਂਜੀ। ਅੱਛਾ ਨੂਰੂ ਓਏ ਮੇਰੀ ਗੱਲ ਸੁਣ, ਬੀਜ ਜੀ ਪਹਿਲ ਗੱਲ ਤਾਂ ਸੁਣ ਮੇਰੀ।
ਪਹਿਲਾਂ ਗੱਲ ਤਾਂ ਸੁਣ ਲੈ,
ਦੀਦੀ ਚੱਲ ਰਹਿਣ ਦੇ, ਇਹਨੂੰ ਨਾ ਲੈ ਕੇ ਜਾਓ ਕਾਕੇ ਕੋਲ ਨੂੰ, ਉਹ ਮਨਕੀਰਤ ਨੂੰ ਲੈ ਜਾਣਾ ਆਪਾਂ ਨੇ।
ਖੜਾ ਹੋ ਜਾ, ਗੱਲ ਸੁਣ ਚਾਚੂ ਦੀ।
ਸਤਿ ਸ੍ਰੀ ਅਕਾਲ ਨਹੀਂ ਬੁਲਾਉਣੇ ਤੈਨੂੰ ਮੈਂ ਕਿਹਾ, ਪਹਿਲਾਂ ਮੇਰੀ ਗੱਲ ਸੁਣ।
ਬੈਠੀ ਹੋ, ਬੈਠੀ ਹੋ, ਮੈਂ ਚਾਚੂ ਦੀ ਗੱਲ ਸੁਣ ਕੇ ਆ ਕਹਿੰਦਾ
ਬੈਠੀ ਪਹਿਲਾਂ ਪਹਿਲਾਂ ਮੈਨੂੰ ਆਇਆ ਬਸ ਹੁਣ ਚਾਹ ਮਿਲੀ ਵੀ ਆ ਇਹ। ਚਲੋ ਜੀ ਹੁਣ ਫਿਰ ਮੰਮੀ ਉੱਠੋ ਫਿਰ ਚੱਲੀਏ,
ਚਲੋ ਚਲੋ
ਚਲੋ,
ਟਾਈਮ ਬਹੁਤ ਹੋ ਗਿਆ।
ਚਲੋ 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 ਚਲੋ।
ਫੋਨ ਲੱਗ
ਤੇ ਮਿਲਦੇ ਆ ਜੀ ਫਿਰ ਤੁਹਾਨੂੰ। ਹੁਣ ਸਮਾਨ ਸਮੂਨ ਰੱਖੀਏ ਗੱਡੀ 'ਚ। ਉਹ ਚੱਪਲਾਂ ਤਾਂ ਮੇਰੀਆਂ ਪਿੱਛੇ ਮਨਕੀ ਮਨ ਉਹ ਲਿਆਈ ਪੁੱਤ ਮਨਵੀਰ, ਮੇਰੀਆਂ ਚੱਪਲਾਂ ਕੱਢੀ।
ਆ ਚੱਪਲਾਂ ਕੱਢ ਪੁੱਤ, ਪੈਰਾਂ 'ਚ ਪਾ ਲੈ ਜਾ।
ਹੁਣ ਚੱਲੀਏ ਹਸਪੀਟਲ ਨੂੰ, ਸਮਾਨ ਸਮੂਨ ਸਾਰਾ ਚੱਕ ਲਓ।
ਚੱਲ ਨੀ ਇੱਕ ਚੱਪਲ ਹੱਥ
ਨੂਰੂ ਸਾਰਾ ਸਿਰ ਖਿੰਡ ਗਿਆ।
ਗਾਹਾਂ ਫਿਰ ਜਾ ਕੇ ਭਾਈ ਤੁਹਾਨੂੰ ਉੱਥੋਂ ਤੁਰਦਿਆਂ ਦੀ ਵੀਡੀਓ ਜਿਹੜੀ ਹੈ ਐ ਕਿਵੇਂ ਉੱਥੇ ਡੈਕੋਰੇਸ਼ਨ ਕਰਕੇ ਅਸੀਂ ਤੁਰਨਾ ਹਨਾ ਛੁੱਟੀ ਹੋਈ ਤੋਂ, ਉਹ ਫਿਰ ਤੁਹਾਨੂੰ ਹੁਣ ਦਿਖਾਵਾਂਗੇ।
ਆ ਉੱਥੇ ਜਾ ਕੇ ਦਿਖਾਵਾਂਗੇ
ਤੇ ਸ਼ਾਇਦ ਸਾਡੀ ਭੈਣ ਬੜੀ ਦੀ ਵੀ ਅੱਜ ਐਂਟਰੀ ਵੱਜੇ ਉੱਥੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਭਾਈ
ਆ ਦੀਦੀ ਨੂੰ ਮੈਂ ਕਰਿਆ ਫੋਨ, ਮੈਂ ਕਿਹਾ ਤੁਸੀਂ ਆਏ ਨਹੀਂ।
ਗੁੜੀਆ ਦੀ ਬੜੀ ਬੂਆ ਆਈ ਨਹੀਂ ਹੁਣ ਤੱਕ ਮਿਲਣ। ਕਿਆ ਕਹਿੰਦੇ ਦੀਦੀ ਨੂੰ ਕਰਿਆ ਤਾਂ ਫੋਨ?
ਉਹ ਕਹਿੰਦੀ, ਦੀਦੀ ਕਹਿੰਦੀ ਵੀ ਮੇਰੀ ਸੱਸ ਨਹੀਂ ਨਾ ਹੈਗੀ ਘਰੇ, ਉਹ ਦੀਦੀ ਕੋਲੇ ਆ ਉੱਥੇ ਆਪਣੀ ਕੁੜੀ ਕੋਲੇ।
ਹਾਂ
ਤੇ ਕਹਿੰਦੀ ਮੈਨੂੰ ਵੀ ਦਸ ਪੰਦਰਾਂ ਮਿੰਟ ਚ ਕਹਿੰਦੀ ਤੁਰਦੀ ਮੈਂ ਤਿਆਰ
ਅੱਛਾ ਬਸ ਜਦ ਤੱਕ ਆਪਾਂ ਨੇ ਤੁਰਨਾ ਜਦ ਤੱਕ ਦੀਦੀ ਨੇ
ਨਾ। ਫਿਰ ਉਹ ਉਹ ਆਊਗੀ ਕਿਹਦੇ ਗੱਲ ਫਿਰ?
ਭਾਜੀ ਨਾਲ।
ਅੱਛਾ ਦੋਏ, ਠੀਕ ਹੈ ਠੀਕ ਹੈ।
ਜੀਜਾ ਜੀ ਨਾਲ।
ਹੂੰ
ਹਾਂ ਹਾਂ ਤੇ ਬਾਕੀ ਫਿਰ ਅੱਗੇ ਜਾ ਕੇ ਮਿਲਦੇ ਆਂ ਜੀ ਤੁਹਾਨੂੰ ਹੁਣ ਹਸਪੀਟਲ 'ਚ।
ਚੱਲ ਚੱਲ ਚੱਕੋ ਹੁਣ,
ਲਓ ਜੀ ਲੈ ਲਈ ਹੁਣ ਐਂਟਰੀ ਆਪਾਂ ਹੈਂ, ਤੇ ਹੁਣ ਚੱਲੇ ਆ ਅੰਦਰ। ਦੇ ਸਮਾਨ ਨਾਲ ਲੱਦੇ ਪਏ ਆ, ਸਹੀ ਗੱਲ ਆ।
ਸਮਾਨ ਨਾਲ ਲੱਦੇ ਪਏ ਆ।
ਥੱਲੇ ਵੀ ਸਾਨੂੰ ਸਾਰੇ ਦੇਖ ਰਹੇ ਵੀ ਬੱਲਾ ਬੱਲਾ ਉਤਰਨਾ ਇਹਨੇ।
ਉਹ ਲੈ ਚਾ
ਚੱਲ ਤਾਰ ਦੇ, ਤਾਰ ਦੇ ਇਹਨੂੰ, ਤਾਰ ਇਹਨੂੰ ਜਾਣ ਦੇ।
ਤੇ ਚੱਲਦੇ ਆ ਹੁਣ ਅੰਦਰ
ਜਾ ਮੈਨੂੰ ਫੜਾ।
ਚਲੋ ਚਲੋ ਪੁੱਤ,
ਦੇ ਜਾ ਕੇ ਉੱਠਦੇ।
ਉਹ ਉੱਥੇ ਨਹੀਂ ਬਹਿਣਾ, ਗਾਂਹ ਚੱਲ, ਇੱਥੇ ਬਿੱਲੀ ਤੁਰੀ ਫਿਰਦੀ, ਉੱਥੇ ਬਹਿਣਾ ਤਾਂ।
ਆ ਜਾ ਆ ਜਾ।
ਲਓ ਜੀ ਲਿਆਂਦਾ ਮਾਸੀ ਜੀ ਦਾ।
ਉਹ ਇੱਧਰ ਆਓ।
ਇੱਧਰ ਆ ਪੁੱਤ।
ਆਓ ਜੀ।
ਲਓ ਜੀ।
ਆਇਆਂ ਨੂੰ ਖੁਸ਼ੀ ਦੇ ਫੁੱਲ ਚੜਾਈਏ ਘਰ ਆਏ ਸੱਜਣਾ ਨੂੰ। ਐ ਮੇਰਾ ਪੁੱਤ, ਸਤਿ ਸ੍ਰੀ ਅਕਾਲ।
ਲਓ ਜੀ, ਮਾਸੀ ਜੀ ਦਾ ਸਪੈਸ਼ਲ ਗਿਫਟ ਲਿਆਂਦਾ ਚਾਚਾ ਜੀ।
ਅੰਦਰ ਤਾਂ ਬਹੁਤ ਚੱਕਰ ਪੈਂਦਾ।
ਹਾਂਜੀ।
ਉਹ ਮੈਂ ਆਪਣਾ ਸੱਜਣਾ ਨੂੰ ਕਿਹਾ, ਸੱਜਣ ਪਿਆਰੇ ਹੀ ਸਾਡੇ ਸਾਰੇ ਰਿਸ਼ਤੇਦਾਰ ਸਾਕ ਸੰਬੰਧੀ।
ਇਹ ਤਾਂ ਹੈ ਜੀ।
ਆ ਜਾ।
ਹਾਂਜੀ।
ਰੌਲਾ ਨਾ ਪਾਓ, ਹੌਲੀ, ਕੱਲਾ ਕੱਲਾ ਬੋਲੋ।
ਸਤਿ ਸ੍ਰੀ ਅਕਾਲ ਜੀ।
ਆ ਜਾ, ਆ ਜਾ।
ਕੋਈ ਨਾ, ਆ ਜਾ। ਚੱਲ ਆ ਗਈ ਮੈਂ, ਆਉਂਦੀ ਹਾਂ, ਮੁੜ ਕੇ ਆਉਂਦੀ ਆ, ਫੇਰ ਦੱਸਦੀ ਆ ਘਰ ਆਏ ਸੱਜਣ।
ਸਪੈਸ਼ਲ ਦੇ ਕਿਆ ਗੱਲ ਕੋਈ ਜਿਹੜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਠੀਕ ਆ ਜੀ ਪ੍ਰਾਹੁਣਾ।
ਮੈਂ ਕਿਹਾ ਪਾਣੀ ਪੂਣੀ ਪੀ ਲਈਏ, ਬੋਲਣਾ ਪੈਣਾ ਪਹਿਲਾਂ, ਬੰਦ ਹੋ, ਚੁੱਪ ਹੋਏ ਬੋਲਣ ਦੇ, ਦੁਬਾਰਾ ਫੇਰ ਚਾਲੂ ਸ਼ੁਰੂ ਕਰਨਾ ਪੈਣਾ। ਜਦ ਪਾਣੀ ਪੂਣੀ ਪੀ ਲਈਏ, ਮੈਂ ਕਿਹਾ ਬੋਲੇ।
ਪੀਓ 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 ਜਿੰਨਾ ਮਰਜ਼ੀ ਪਾਣੀ। ਪਾਣੀ ਦਾ ਘਾਟਾ, ਦੋ ਦੋ ਲੀਟਰ ਵਾਲੀਆਂ ਅਸੀਂ ਕਈ ਬੋਤਲਾਂ ਲਿਆਂਦੀਆਂ ਵੀਆਂ।
ਨਹੀਂ, ਇੱਕ ਬਲੌਕ ਬਣ ਗਿਆ ਅੱਗੇ।
ਹਾਂਜੀ।
ਹੁਣ ਦੂਆ ਤਿਆਰ ਹੈ ਨਾ।
ਹੂੰ।
ਨਾਲੇ ਮਾਸੜੀ ਨੇ ਬਣਾਤਾ ਅੱਗੇ।
ਠੀਕ ਆ। ਹਾਂਜੀ ਮੰਮੀ।
ਮਾਮੇ ਨੂੰ ਤਾਂ ਦੇਖ ਲੈ, ਮਾਮਾ ਨਾਲ ਪੈ ਗਿਆ।
ਅਸੀਂ ਬਣੀ।
ਮਾਮਾ ਭਾਈ, ਮਾਮੇ ਦੀ ਐਂਟਰੀ।
ਗੱਲ ਕਹਿੰਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮਾਮਾ ਜੀ ਦੀ ਅੱਜ ਐਂਟਰੀ ਹੋ ਗਈ, ਅੱਜ ਦਾ ਮਾਮੇ ਟੌਰ ਪੂਰੀ ਕੱਢੀ ਵੀ ਹੈ ਜੀ।
ਮਾਮੇ ਨਾਲ ਤਾਂ ਕੱਲ ਕਲੋਲੇ ਹੋ ਗਈ ਸੀ।
ਹਾਂਜੀ।
ਹੋਰ।
ਕਦੇ ਜੀ?
ਮਾਮੇ ਨੂੰ ਤਾਂ ਬਾਹਰ ਤੋਂ ਹੀ ਪਤਾ ਲੱਗਿਆ।
ਨਹੀਂ ਨਾ। ਮਾਮਾ
ਪਿੰਡ ਵਾਲੇ ਕਹੀਏ ਜਾਂ ਵੀ ਵਧਾਈਆਂ ਵਧਾਈਆਂ।
ਹਾਂਜੀ।
ਇਹ ਕਹਿੰਦਾ ਕਾਹਦੀਆਂ?
ਹਾਂਜੀ।
ਤੂੰ ਮਾਮਾ ਬਣ ਗਿਆ। ਕਹਿੰਦਾ ਵੀ ਮੈਂ ਤਾਂ, ਕਹਿੰਦਾ ਆਂਟੀ ਉਧਰ ਤੇ ਹੱਸਦੀ ਆਵੇ, ਕਹਿੰਦਾ ਆਂਟੀ ਹੱਸਦੀ ਆਵੇ, ਕਹਿੰਦਾ ਮੈਂ ਕਿਹਾ ਆਂਟੀ ਬੜੀ ਖੁਸ਼ ਆ, ਕਿਆ ਹੋ ਗਿਆ?
ਹਾਂਜੀ।
ਕਹਿੰਦੀ ਮੈਂ ਤਾਂ ਖੁਸ਼ ਆ ਵੀ ਤੂੰ ਮਾਮਾ ਬਣ ਗਿਆ। ਕਹਿੰਦਾ ਮੈਂ ਨਹੀਂ, ਕਹਿੰਦਾ ਮੈਂ ਫਟਾਫਟ ਆਇਆ, ਪਾਪਾ ਨੂੰ ਫੋਨ ਕਰਿਆ।
ਕਰਨ ਨੂੰ ਤਾਂ ਸਮਝ ਨਹੀਂ ਲੱਗਦੀ।
ਮੈਨੂੰ ਪਤਾ ਨਹੀਂ, ਮੇਰੇ ਮੇਰੇ ਨਾਲ ਤਾਂ ਪਹਿਲਾਂ ਮੇਰੇ ਆੜੀਆਂ ਨੂੰ ਪਤਾ ਸੀ।
ਅੱਛਾ।
ਬੜੇ ਬਈ ਸਾਡੀ ਗਲਤੀ ਆ।
ਨਹੀਂ ਚਲੋ ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਹਾਂ ਜੈਸਮੀਨ, ਠੀਕ ਹੈ?
ਠੀਕ ਹੈ, ਠੀਕ ਹੈ।
ਚਲ ਠੀਕ ਹੈ, ਚਾਹੀਦੀ। ਤੈਂ ਦੱਸਿਆ ਨਹੀਂ ਆਪਣੇ ਵੀਰੇ ਨੂੰ, ਵੀਰੇ ਦਾ ਲਾਂਭਾ ਆਇਆ।
ਵੀ ਸੌਰੀ, ਜੇ ਮੈਂ ਠੀਕ ਹੁੰਦੀ ਤੈਨੂੰ ਦੱਸ ਦਿੰਦੀ।
ਵੀਰ ਤੂੰ ਹੀ ਰਹਿ ਗਿਆ, ਬਾਕੀ ਹੁਣ ਤੈਨੂੰ
ਤੇਰੇ ਜੀਜੇ ਦੇ ਕੰਮ ਨਹੀਂ ਨਾ ਸਹੀ, ਜੀਜੇ ਨੂੰ ਦੱਸਣਾ ਚਾਹੀਦਾ ਸੀ ਇਹ ਤਾਂ।
ਉਹ ਜੀਜਾ ਕਿਆ ਕਰੇ, ਜੀਜੇ ਨੂੰ ਉਲਝਾਇਆ ਪਿਆ ਤਾਂ ਚਾਰੇ ਪਾਸੇ।
ਨਹੀਂ, ਇਹ ਲੜਾਈ ਤਾਂ ਤਾਂ ਹੋਈ ਸੀ ਜੇ ਮਾੜਾ ਜਿਹਾ ਸਾਲਾ ਬੜਾ ਹੁੰਦਾ।
ਹਾਂਜੀ।
ਜੇ ਮਾੜਾ ਜਿਹਾ ਸਾਲਾ ਹੋਰ ਬੜਾ ਹੁੰਦਾ।
ਹਾਂ।
ਇਹ ਕਹਿੰਦਾ ਜੇ ਜੀਜਾ ਕੋਈ ਨਾ ਤੈਨੂੰ ਦੇਖੂਗਾ। ਮੈਨੇ ਦੱਸਿਆ ਨਹੀਂ ਨਾ ਤੇ ਕੋਈ ਗੱਲ ਨਹੀਂ।
ਉਹ ਪੁੱਤ ਅਸੀਂ ਕਿਆ ਕਰਦੇ, ਅਸੀਂ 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 ਕਿਸੇ ਅਸੀਂ ਕਿਸੇ ਇੱਕ ਪਰਸਨ ਕਰਕੇ ਫਿਰ ਰਹਿ ਗਏ ਦੱਸਣ ਦੇ ਹੈ ਜਿਹੜੀ।
ਪੀ ਲੈ ਪੁੱਤ ਤੂੰ।
ਮੈਂ ਕਿਹਾ ਟੈਨਸ਼ਨ ਨਾ ਲੈ, ਮੈਨੂੰ ਨਹੀਂ ਪਤਾ।
ਉਹੀ ਤਾਂ ਗੱਲ ਆ, ਅਸੀਂ ਤਾਂ ਹੀ ਨਹੀਂ ਦੱਸ- ਦੱਸਿਆ ਪੁੱਤ ਤੈਨੂੰ ਵੀ ਹੈਂ।
ਮੰਮੀ ਕਰਕੇ ਹੀ। ਚਾਹ ਛਕੋ ਜੀ। ਨਹੀਂ, ਦੂਜੇ ਗਲਾਸ ਲੈਣੇ ਤੇ ਡਿਸਪੋਜ਼ਲ।
ਜਿਹੜੇ ਵੀ ਆ ਜਿਹੜੇ ਚਾਪਣਾ ਸ਼ੁਰੂ ਹੋ ਗਏ।
ਹੈ?
ਜਿਹੜੇ ਸਾਰੇ ਜਿਹੜੇ ਚਾਪਣਾ ਸ਼ੁਰੂ ਹੋ ਗਏ।
ਅੱਛਾ, ਚਾਹ ਪੀਣੀ ਸ਼ੁਰੂ ਹੋ ਗਈ ਹੈ। ਛਕੋ ਜੀ, ਛਕੋ ਚਾਹ।
ਥੋੜੀ ਜਿਹੀ ਪਾ ਦੇ ਕਰਨ ਨੂੰ।
ਨਹੀਂ, ਪ੍ਰੋਟੀਨ।
ਉਰੇ ਹੋਇਆ ਕੁੜੀ ਕੁੜੀ ਦਾ
ਖਾਸਾ ਪਾਇਆ।
ਕਿਆ ਹੈ?
ਡਾਈਟ ਚਾਰਟ ਦਿੱਤਾ ਵੀ ਤੰਦਰੁਸਤ ਰਹੋਗੇ ਤੁਸੀਂ ਵੀ ਜੇ ਇਹਨੂੰ ਫੋਲੋ ਕਰੋਗੇ।
ਅੱਛਾ, ਡਾਈਟ।
ਤਾਂ ਮੈਂ ਦੀਦੀ ਨੂੰ ਕਹਿੰਦੀ ਵੀ ਸਭ ਕਾਸੇ ਦੀਦੀ ਚੌਲ ਪਾਏ ਹੋਏ ਆ।
ਸਵੇਰ ਤੋਂ ਸ਼ਾਮ ਤੱਕ ਖਾਣ ਨਹੀਂ ਆ।
ਓਹੋ, ਚੌਲ ਪਾਏ ਵੇ ਆ। ਦੱਸ।
ਹਰੇਕ ਖਾਣੇ ਚੌਲ, ਹਰੇਕ ਖਾਣੇ।
ਹਰੇਕ।
ਮੈਂ ਕਹੀ ਤਾਂ ਜਾਂਦੀ ਆ ਵੀ ਜਿੱਧਰ ਮਰਜ਼ੀ ਚੱਲੇ ਚੱਲੇ, ਪਾਪਾ ਜੀ ਨਾਲ ਹੀ ਆਉਂਦੇ।
ਸਹੀ ਗੱਲ।
ਪਸੰਦ ਆ, ਆਟੋਮੈਟਿਕ ਆਈ ਚੱਲਣੀ।
ਇਹ ਵੀ ਗੱਲ ਆ ਮੰਮੀ ਜੀ ਦੀ ਬਾਈ, ਇਹਦੇ 'ਚ ਵੀ ਹੈਗਾ ਦਮ ਗੱਲ 'ਚ। ਸਹੀ ਗੱਲ ਆ।
ਨੂਰ ਨੇ ਆਉਂਦੀ ਨੇ ਸਾਡਾ ਤਾਰ ਤੇ।
ਓ ਨੂਰੂ, ਤੂੰ ਦੀ ਪਹਿਲਾਂ ਮੰਨੀ ਕਰ ਮੇਰੀ। ਇੱਕ ਤਾਂ ਇਹਦੀ ਉਰਦੂ ਸਮਝ ਨਹੀਂ ਲੱਗਦੀ।
ਕਹਿੰਦੀ
ਪਹਿਲਾਂ ਮੇਰੀ ਗੱਲ ਸੁਣ ਓਏ, ਗੱਲ ਤਾਂ ਸੁਣ ਇੱਧਰ। ਉਹ ਪ- ਮੰਮੀ ਆ ਪਾਣੀ ਡੁੱਲ ਗਿਆ ਥੱਲੇ।
ਨਹੀਂ ਡੋਲਿਆ, ਹੁਣ ਕਿ ਪੁੱਛਾ ਫਿਰ। ਕਿਹਨੂੰ ਪਰਾਂ ਇਹਨੂੰ ਪਰੇ ਹੋ ਜਾ
ਜਿਹਨੂੰ ਇੱਧਰ ਆ ਜਾ।
ਇੱਧਰ ਆ ਜਾ।
ਹੋ ਸਕਦੇ ਆ, ਇਹਦੇ ਵਿੱਚ ਕੈਲਸ਼ੀਅਮ ਆ, ਆਇਰਨ ਆ, ਪ੍ਰੋਟੀਨ ਆ, ਸਭ ਕੁਝ ਆ। ਸੈਲਡ ਪਰ ਜ਼ੋਰ ਦੇਣ ਨੂੰ ਕਿਹਾ।
ਇੱਥੇ ਤੇ ਇੰਨਾ ਕਿੱਥੇ ਧਿਆਨ ਰੱਖੋ ਨਾ ਨਿਆਣਾ ਦਾ ਹੋਈ ਫੇਰ
ਸਾਰਾ ਖਾਣ ਦੀ ਲੋੜ ਨਹੀਂ। ਉਹਨਾਂ ਨੇ ਦੱਸਿਆ ਵੀ ਜਿਵੇਂ ਹੁਣ ਤੁਸੀਂ ਆਲਮੰਡਸ ਖਾ ਸਕਦੇ ਹੋ, ਕੈਸ਼ੀਓ ਨਟਸ ਖਾ ਸਕਦੇ ਹੋ, ਵੀ ਨਾ ਤੁਸੀਂ ਇੱਕ ਇੱਕ ਚੀਜ਼ ਖਾ ਸਕਦੇ ਹੋ। ਤੁਸੀਂ ਪਪੀਤਾ ਲੈ ਕੇ ਆਏ ਹੁਣ ਅਸੀਂ ਲਿਆ ਦੇ।
ਓ ਯਾਰ, ਮੈਂ ਭੱਜ ਕੇ ਫੜ ਲੈ ਆਉਣਾ, ਕੋਈ ਨਹੀਂ, ਭੱਜ ਕੇ ਫੜ ਲਿਆ।
ਜੇ ਦਸ ਸਮਾਨ ਚੈੱਕ ਕਰਦਾ, ਠੀਕ ਆ।
ਉਹ ਦੇ ਕਿੱਦਾਂ ਪੈਂਦਾ ਭੱਜ ਭੱਜ ਕੇ। ਇਹ ਕਹਿੰਦਾ ਵੀ ਕੱਢੋ ਇਹ ਤਾਂ, ਮੈਂ ਬੈਠਿਆ ਤਾਂ ਇਹਦੇ 'ਚ ਇੱਕ ਦਿਨ ਕਈ ਦਿਨ ਹੋ ਗਏ।
ਅਗਲਾ ਕਹਿੰਦਾ ਛੱਡੋ।
ਇਹ ਕਹਿੰਦਾ ਯਾਰ ਤੁਸੀਂ ਮੈਨੂੰ
ਦੁਬਾਰਾ ਬੈਠਾ।
ਇਹ ਇਹ ਹੁਣ ਆਏ ਕਹਿੰਦਾ, ਇਹ ਹੁਣ ਆਏ ਕਹਿੰਦਾ ਇਹ ਵੀ ਮੈਨੂੰ ਬਿਠਾ ਕੇ ਤੁਸੀਂ ਅੱਜ ਉਰੇ ਲੈ ਆਏ ਹੈਂ। ਹਾਂ, ਉਹ ਕਹਿੰਦਾ ਕਹਿੰਦਾ ਕੱਢੋ ਬਾਹਰ।
ਕੱਢਣ ਲੱਗਿਆ ਵਾ ਉਹਦੇ।
ਹਾਂ,
ਕਹਿੰਦਾ ਮੈਂ ਜਿਹੜਾ ਕੁੱਤੇ ਨੂੰ ਕੱਢੋ।
ਮੈਨੂੰ ਕੱਢੋ ਕਹਿੰਦਾ ਭਾਈ। ਓਏ
ਪਹਿਲਾਂ ਹੀ ਹੈ, ਪਹਿਲਾਂ ਹੀ ਨਹੀਂ। ਹਾਂ
ਹਾਂ, ਕਿਹਦਾ ਪੁੱਤ, ਕਿਹਦਾ ਇਹ ਖਿਲਾਉਣਾ ਓਏ?
ਲੈ ਮਸਤ ਹੋਇਆ ਪਿਆ।
ਖੁਸ਼ ਹੋਇਆ ਵਿਆਹ, ਖੁਸ਼ ਬੂਈ ਕੋਲ।
ਅੱਜ ਮੈਂ ਸਵੇਰ ਦੇ ਗੇੜੇ ਮਾਰਦੀ, ਕਦੇ ਥੱਲੇ ਕਦੇ ਉੱਪਰ, ਨਹੀਂ ਲੱਗਦਾ ਉਹਦੇ।
ਨਹੀਂ, ਠੀਕ ਹੈ, ਵਧੀਆ ਆ। ਉਦਾਂ ਘੁੰਮਣ ਫਿਰਨ ਨੂੰ ਵਧੀਆ ਉਦਾਂ ਜਗ੍ਹਾ।
ਮੈਂ ਕਹਿੰਦੀ ਕਦੇ ਥੱਲੇ ਕਦੇ ਉੱਪਰ।
ਦੇਖ ਕਿੰਨਾ ਫਾਇਦਾ ਹੋਇਆ ਨੋਰਮਲ ਡਲੀਵਰੀ ਦਾ।
ਹਾਂ ਬਿਲਕੁਲ।
ਆਪਰੇਸ਼ਨ ਵਾਲਾ ਬੰਦਾ ਬੰਨ ਹੋ ਜਾਂਦਾ।
ਬੰਨ ਹੋ ਜਾਂਦਾ, ਬੰਨ ਹੋ
ਪੰਜ ਛੇ ਦਿਨ ਇਹ ਕਿਤੇ ਹਿੱਲ ਜਾਂਦੀ।
ਨਹੀਂ, ਅੱਠ ਦਿਨ ਦਾ ਹੀ ਪੱਕੇ ਹੈ ਜੀ।
ਹਾਂਜੀ ਹਾਂ।
ਤੱਕ ਤਾਂ ਬੰਦਾ ਹਿੱਲੇ।
ਦੇਖ ਲਓ।
ਨਾਲੇ ਸਿੱਧੀ ਤਾਂ ਪੈ ਨਹੀਂ ਸਕਦੀ, ਇਹਨੇ ਤਾਂ ਸਾਰੇ ਤੰਗ ਕਰ ਦੇਣੇ ਤੇ।
ਬਿਲਕੁਲ ਬਿਲਕੁਲ।
ਇਹਦਾ ਕੱਲੇ ਲਾਪੇ ਮੇਰਾ ਬੱਖ ਲੈ ਕੇ ਪੈਣਾ, ਦੋ ਮਿੰਟ ਹੋਏ ਨੇ।
ਇਹ ਤਾਂ ਹਜੇ ਹਜੇ ਉਹ ਲੈ ਕੇ ਹੀ ਆਏ ਤੇ ਇਹਨੂੰ ਆਦਤ ਵੱਖ ਲੈ ਕੇ ਪੈਣ ਦੀ ਜ਼ਿਆਦਾ।
ਉਹਦਾ ਅੱਠ ਦਿਨ ਸਿੱਧਾ ਪੈਣਾ ਪੈਂਦਾ ਉਹਦੇ ਤਾਂ।
ਹਾਂਜੀ ਹਾਂ, ਸਹੀ ਗੱਲ ਹੈ।
ਉਹਦੇ ਤਾਂ ਆਪਰੇਸ਼ਨ ਵਿੱਚ ਸਰਾਣਾ ਵੀ ਨਹੀਂ ਲੈ ਸਕਦੇ ਅਸੀਂ।
ਚੌਵੀ ਘੰਟੇ ਦਾ ਚੌਵੀ ਘੰਟੇ ਦਾ ਦੀਦੀ ਕਹਿੰਦੇ ਬਿਲਕੁਲ ਹੀ ਨਹੀਂ ਹਿੱਲਣਾ ਹਨਾ।
ਉਹਦੀਆਂ ਗੱਲਾਂ।
ਹੂੰ, ਨਾ ਪਾਣੀ ਪੀਣਾ ਨਾ ਹੋਰ।
ਮੂੰਹ ਨੂੰ ਪਾਣੀ ਵੀ ਨਹੀਂ ਲੱਗ ਲਾਣ ਦਿੰਦੇ।
ਹਾਂ।
ਨਾਲੇ ਹੱਥ ਵਾਲਾ ਪਾਣੀ।
ਉਹ ਕਹਿੰਦੇ ਵੀ ਬੁੱਲ ਕਿੱਲੇ ਕਰ ਦੋ।
ਹਾਂਜੀ ਹਾਂ, ਉਹ
ਉਹਦੇ ਵਿੱਚ ਤਾਂ
ਉਹ ਵਾਲੀ ਕੰਡੀਸ਼ਨ ਬੜੀ ਔਖੀ ਆ। ਮੈਂ ਠਾਲਾਂ?
ਨਾ, ਮੈਂ ਆਪ ਉੱਠ ਸਕਦੀ।
ਅੱਛਾ, ਫੇਰ ਠੀਕ ਆ।
ਆਪ ਉੱਠ ਕੇ ਤੁਰਦੀ ਦਾ ਕਾਇਮ ਹੈ, ਛੁੱਟੀ ਮਿਲ ਗਈ ਬਸ।
ਨਾ ਕਹਿੰਦਾ ਮੇਰਾ ਵੀਰ ਆ ਗਿਆ।
ਕਿਆ ਕਹਿੰਦੇ?
ਡਾਕਟਰ ਕਹਿੰਦੇ ਸਾਹਿਬ ਕਹਿੰਦੇ ਕਹਿੰਦੇ ਹੁਣ ਤੁਸੀਂ ਫ੍ਰੀ ਆ, ਜਦ ਇੰਜੈਕਸ਼ਨ ਲੱਗ ਗਿਆ ਉਹਦੇ ਛੁੱਟੀ ਦੇ ਤਾਂ ਚੱਲ ਜਿਓ ਘਰ।
ਹੂੰ। ਅੱਛਾ, ਉਹ ਕਦੋਂ ਲੱਗਣਾ?
ਹੁਣ ਡਾਕਟਰ ਕੋਲ।
ਉਹ ਅੱਛਾ, ਚੰਡੀਗੜ੍ਹ ਹਸਪੀਟਲ ਵਾਲੇ ਆ ਉਰੇ ਡ- ਜਿਹੜੇ ਡਾਕਟਰ ਸਾਹਿਬ। ਹਾਂਜੀ ਹਾਂ ਹਾਂ, ਉਹ ਹਾਂਜੀ ਹਾਂ, ਠੀਕ ਆ ਠੀਕ ਆ। ਬੱਚਾ।
ਮੰਮੀ ਇਹ ਕੁੜੀ ਦੇ ਫੜ ਲੈ ਕੇ ਗੰਦੀ ਬੰਦੀ ਹੈ, ਮੂੰਹ ਹੱਥ ਲਾਈ ਜਾਣੀ ਨੇ।
ਬੈਠੀ ਇਹ ਕਿੱਥੇ ਛੱਡ ਦੂੰਗੀ। ਮੰਮੀ ਲਿਆ ਉਰੇ ਮੇਰੇ ਕੋਲ ਲਿਆ। ਨਹੀਂ ਪੁੱਤ, ਇਹ ਤਾਂ ਇਹ ਤਾਂ ਡਾਕਟਰ ਦੀ ਆ, ਲੈ ਕੇ ਜਾਣੀ
ਆਇਆ ਉਹਨੂੰ ਫੇਰ ਬੋਲੂਗਾ ਡਾਕਟਰ।
ਇਹ ਗੰਦੀ ਆ।
ਲੈ ਕੇ ਗੰਦੀ।
ਮੰਮੀ ਇਹ ਹੱਥ ਸਾਫ਼ ਕਰਦੇ, ਗੰਦੇ ਹੱਥ ਲੱਗੇ ਥੱਲੇ ਵਾਲੇ ਮੂੰਹ ਲਾ ਪਾਈ।
ਕਿੱਥੇ ਆ ਸੈਨੀਟਾਈਜ਼ਰ?
ਕਰ ਦੂੰਦੇ।
ਉਹ ਕਿੱਥੇ ਆ ਸੈਨੀਟਾਈਜ਼ਰ?
ਉਹ ਆਏ ਨੇ ਪੁੱਤ, ਨਾਲੇ ਜਾ ਕੇ ਧਵਾ ਦੇ।
ਇੱਥੇ ਲਿਆ।
ਮੰਗਾਇਆ ਤਾਂ।
ਉਹ ਲਿਆਂਦਾ ਲਿਆਂਦਾ।
ਉਹ ਗੰਦੀ ਮਿੱਟੀ ਦੀ ਨਿਆਣੇ ਮੂੰਹ ਪਾਈ ਜਾਂਦੇ ਹੱਥ।
ਨਾਲੇ ਤੁਸੀਂ ਕੱਢ ਲਓਗੀ ਹੈ।
ਆ ਮਨਕੀਰਤ ਵਾਲਾ ਪਿਆ ਤਾਂ ਸਾਰਾ ਹੀ।
ਹਾਂ, ਠੀਕ ਆ ਬਸ ਫਿਰ।
ਹਾਂਜੀ ਹਾਂ, ਇਹ ਥੋੜਾ ਜਿਹਾ ਸਾਫ਼ ਕਰਨੇ ਵਾਲਾ ਹੋ ਗਿਆ ਵਾ ਵੈਸੇ।
ਆਪ ਨੂੰ ਕਿਆ, ਕੋਈ ਨਹੀਂ।
ਲੈ ਮੰਮੀ ਕਿੱਥੇ ਗਈ? ਅੰਦਰ ਨੂੰ?
ਇਹ ਚੀਜ਼ ਤਾਂ ਅੰਦਰ ਹੈ।
ਲਓ ਜੀ, ਕਰਨਾ ਹੋਰ ਕਿਸੇ ਨੇ?
ਮੈਂ।
ਪਹਿਲਾਂ ਬਸ।
ਲੈ ਬਸ।
ਬਸ।
ਮੇਰੀ ਨੂਰ ਨੂੰ ਤਾਂ ਦੇਖਣਾ ਇਹ ਦੀਦੀ ਬੜੀ ਦੀਦੀ ਆਖਰ ਨੂੰ ਨੂਰ ਨੂੰ ਟੈਨਸ਼ਨ।
ਉਹਦਾ ਹੀ ਬਣਦਾ ਜੀ ਡੈਡੀ, ਅਲਕੋਹਲ ਦਾ ਹੀ ਬਣਦਾ ਜੀ ਇਹ।
ਦੀਦੀ।
ਦੀਦੀ ਤਾਂ ਕਹਿੰਦੀ ਹੋਣੀ ਆ, ਕਹਿੰਦੀ ਵੀਰ ਆਇਆ ਮੇਰਾ।
ਹੂੰ, ਲਓ ਜੀ, ਹੁਣ ਹੋਇਆ।
ਇਹ ਕੜਾਂਬਾ ਆਇਆ ਇੱਧਰ ਤੇ।
ਕਾਹਦਾ ਜੀ?
ਤੂੰ ਮੈਂ ਨਹੀਂ ਦਿੰਦਾ ਇਹਨਾਂ ਨੂੰ, ਇੰਨੀਆਂ ਮੈਸਾਂ ਖੜੀਆਂ, ਤੂੰ ਸਿੱਧੀ ਮੈਂ ਛੱਡ ਕੇ ਗੱਡੀ 'ਚ ਘਰ ਪਾ ਕੇ ਤਾਰਿਆ ਇੱਕ।
ਮੈਂ ਮੈਂ ਤਾਂ ਸਵੇਰੇ ਕਹਿ
ਨਹੀਂ, ਗੱਲ ਦੇਖ ਵੀ ਅੜਾਂਬੇ ਵਾਲੀ ਆਪਣੀ ਪੂਰੀ ਆ, ਪੂਰੀ ਗੱਲ।
ਮੈਂ ਆਪਣੇ- ਮੈਂ ਆਪਣੇ ਸਹੁਰਿਆਂ ਨੂੰ ਮੈਂ ਐਸਾ ਜਦ ਫੋਨ ਕਰਕੇ ਛੱਡਿਆ ਨਾ ਮੈਂ।
ਇਹ ਮੈਨੂੰ ਇੱਕ ਨਹੀਂ ਸਮਝ ਲੱਗੀ ਰਿਸ਼ਤੇਦਾਰ ਦੀ।
ਹਾਂਜੀ।
ਵੀ ਗੱਲ ਦੱਸੋ ਤਾਂ ਪੂਰੀ ਦੱਸੋ। ਅੱਧ ਅਧੂਰੀ ਦੀ ਗੱਲ ਹੁੰਦੀ ਨਾ ਜਿਹੜੀ, ਉਹ ਬੜੀ ਖਤਰਨਾਕ ਹੁੰਦੀ ਆ।
ਖਤਰਨਾਕ ਜਿਹੜੀ ਹੁੰਦੀ।
ਲੜਾਈ ਪੈ ਜਾਂਦੀ ਆ।
ਲੜਾਈ ਨਹੀਂ ਪੈਂਦੀ।
ਖਤਰਨਾਕ ਹੁੰਦੀ। ਮੈਂ ਮੈਂ ਜ਼ਿਕਰ ਕੀਤਾ ਸੀਗਾ ਇਹਨਾਂ ਨੂੰ ਵੀ ਮੈਨੂੰ ਕੋਈ ਮੱਝ ਦਵਾ ਦਿਓ।
ਹਾਂਜੀ।
ਹਾਂਜੀ ਹਾਂਜੀ।
ਵੀ ਤੁਸੀਂ ਭਾਈ ਤੁਹਾਡਾ ਚਲੋ ਇਹ ਕੰਮ ਹੈਗਾ ਹੈ ਇਦਾਂ ਦਾ।
ਹਾਂਜੀ ਹਾਂਜੀ।
ਵੀ ਇਹ ਮੈਂ ਉਹਨੂੰ ਕਿਹਾ ਤਾਂ ਮੈਂ ਕਿਹਾ ਵੀ ਮੈਨੂੰ ਕੋਈ ਸਸਤੇ ਜਿਹੇ ਰੇਟ ਵਿੱਚ ਵੱਧ ਦੁੱਧ ਵਾਲੀ।
ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦੇ ਚੱਲ ਐਂ ਕਰਕੇ ਦਵਾ ਦਿੰਦੇ ਹਾਂ। ਹਾਂ, ਕਹਿੰਦੇ ਬਸ ਕੋਈ ਗੱਲ ਨਹੀਂ, ਮੈਂ ਸਭ ਤੁਹਾਡੇ ਘਰ ਬੰਨੇ ਹੋਣੀ।
ਹਾਂਜੀ।
ਇਹ ਮਾਂ ਬੜੇ ਦਿਲ ਵਾਲੀ ਗੱਲ ਕਰੀ ਵੀ ਰਿਸ਼ਤੇਦਾਰ ਨੇ ਵੀ ਬੜੇ ਦਿਲ ਵਾਲੀ ਗੱਲ ਕਰੀ।
ਹਾਂਜੀ।
ਹਾਂ, ਛੱਡਿਓ।
ਮਹਾ ਉਧਰ ਮੇਰੇ ਪ੍ਰਾਹੁਣੇ ਕੋਲ ਵੀ ਇੰਨੀਆਂ ਮੈਸਾਂ ਐ, ਮਹਾ ਉਹਨਾਂ ਨੇ ਹਾਲ ਤੱਕ ਇਹ ਗੱਲ ਕਹੀ ਹੈਗੀ। ਮੈਂ ਇਹ ਗੱਲ ਕਹੀ ਸੀ, ਦੇਖੋ ਵੀ ਗੱਲ ਇਹ ਉਲਾਂਭਾ ਥੋੜ੍ਹਾ ਨੇ ਯਾਰ, ਇਹ ਉਲਾਂਭਾ ਥੋੜ੍ਹਾ।
ਹੈ ਤਾਂ ਉਲਾਂਭਾ ਹੀ ਹੈ। ਜਿਹੜੀ ਸਾਹਬ ਤੇ ਦੁੱਧ ਜ਼ਿਆਦਾ ਨਹੀਂ, ਮੈਂ ਤਾਂ ਗੱਡੀ 'ਚ ਮੈਂ ਤਾਰਿਆ।
ਕੋਈ ਗੱਲ ਨਹੀਂ ਜੀ।
ਇਹ ਕੁਝ ਹੋਰ ਹੋਰ ਤਰੀਕੇ
ਇਹ ਤੁਹਾਡੀ ਬਹਾਦਰੀ ਜ਼ਾਹਿਰ ਕਰੀ ਆ।
ਹਾਂਜੀ।
ਵੀ ਹਾਂ ਬਈ ਤੁਸੀਂ ਰਵਿੰਦਰ ਨਾਲ ਬੜੇ ਦਿਲ ਵਾਲੇ ਆ।
ਨਹੀਂ ਨਹੀਂ, ਮੈਸਾਂ ਦਾ ਕੋਈ ਚੱਕਰ
ਮੈਂ ਟੌਰ ਬਣਾਈ ਸੀ ਰਿਸ਼ਤੇਦਾਰ ਨੇ।
ਇਹਨਾਂ ਨੂੰ ਆਵਾਜ਼ ਨਹੀਂ ਆਈ।
ਪੌੜਾ ਹੀ ਪਵਾਤਾ।
ਨਹੀਂ ਨਹੀਂ
ਨਹੀਂ ਨਹੀਂ, ਮੈਸ ਦਾ ਕੋਈ ਚੱਕਰ ਨਹੀਂ ਜੀ। ਮੈਸਾਂ ਮੈਂ ਤਾਂ ਅੱਜ ਸਵੇਰੇ ਹਜੇ ਜੈਸਮੀਨ ਨਾਲ ਗੱਲ ਕਰਦਾ ਤਾ। ਜੈਸਮੀਨ ਕਹਿੰਦੀ ਕਹਿੰਦੀ ਅਹ, ਹੁਣ ਜਿੱਦਾਂ ਉਰੇ ਦੁੱਧ ਪੀ ਜਾਂਦੀ ਆ ਇਹ, ਉੱਥੇ ਥੋੜਾ ਜਿਹਾ ਇਹ ਇਹ ਕਹਿੰਦੀ ਮੈਨੂੰ ਉਪਰਾ ਜਿਹਾ ਲੱਗਦਾ ਤਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਐਂ ਦੱਸ, ਮੈਂ ਕਿਹਾ ਤੂੰ ਐਂ ਦੱਸ ਮੈਸ ਦਾ ਪੀਣਾ ਕਿ ਗਾਂ ਦਾ?
ਗਾਈਆਂ ਦਾ ਲੱਗਦਾ।
ਮੈਂ ਕਿਹਾ ਇੱਕ ਮੈਸ ਬੰਨਿਆ ਹੁੰਦਾ, ਇੱਕ ਗਾਂ ਬੰਨਿਆ।
ਮੈਂ ਠੀਕ ਹੈ।
ਕਿ ਨਹੀਂ ਜੀ?
ਜੇ ਹੁਣ ਭਾਈ ਨੂੰ ਕਿਸੇ ਖਾਸ ਪਰਸਨ ਦਾ ਹੀ, ਮਤਲਬ ਖਾਸ ਗੈਂ ਦਾ ਜਾਂ ਖਾਸ ਦੁੱਧ ਪਸੰਦ ਹੈ, ਫਿਰ ਤਾਂ ਉਹੀ ਹੱਲ ਹੋਣਾ ਫਿਰ।
ਹਾਂਜੀ, ਹਾਂ। ਹਾਂਜੀ। ਉਹੀ ਹੱਲ ਹੋ ਸਕਦਾ।
ਪੰਜ ਲੱਖ ਵਾਲੀ ਲੈ ਕੇ ਬੰਦ
ਗੱਲ ਪਤਾ ਕੀ ਜਿਹੜਾ ਇੱਥੇ ਪੀਂਦੀ ਗਾਂ ਜਾਂ ਜਰਸੀ ਦਾ ਪੀਂਦੀ ਦੁੱਧ ਕਿਹੜੀ ਤੇ ਦੱਸ ਦੇ, ਫਿਰ ਉਹ ਵੀ ਨਾਲ ਛੱਡ ਜਾਂਦੀ।
ਹਾਂਜੀ, ਹਾਂ, ਹਾਂ।
ਨਹੀਂ, ਨਾਲ ਕੋਈ ਛੱਡਣੀ, ਮੈਂ ਸਵੇਰੇ ਨੂੰ ਆ ਕੇ ਡੋਲੀ ਭਰਾ ਲੈ ਜਾਇਆ ਕਰੂੰਗਾ।
ਹਾਂ, ਬਿਲਕੁਲ ਸਹੀ ਗੱਲ ਆ।
ਯਾਰ ਬਹੁਤ ਹੀ ਦੂਰ ਹੈ।
ਮੰਮੀ ਕਹਿੰਦੀ ਸਾਰੀਆਂ ਦਾ ਪੀਂਦੇ ਆ। ਮੰਮੀ ਕਹਿੰਦੀ ਸਾਰੀਆਂ ਦਾ ਪੀਂਦੇ ਆ।
ਪੰਗੇ ਉਹੀ ਬਣਾ ਪੰਗੇ, ਮੈਂ ਸਿਆਣੀ ਗੱਲ ਕਰੋ।
ਗੱਲ ਗੱਲ ਉਹੀ ਆ ਨਾ ਜੀ ਹੁਣ।
ਤੂੰ ਬੰਨੂਗਾ ਜਾ ਕੇ, ਮੈਂ ਕੱਖ ਢੋਂਦਾ ਫਿਰੀ ਜਾਊਂਗਾ ਇੱਥੇ, ਮੈਂ ਛੋਟੀ ਜਿਹੀ ਜਵਾਕੜੀ ਨੂੰ ਕਢਾਊਂਗਾ ਇੰਨਾ ਟਾਈਮ ਆਪਣਾ।
ਇਹਦਾ ਇਹਦਾ ਡੈਡੀ ਕਰਨਾ ਆਪਾਂ ਨੂੰ।
ਯਾਰ ਗੱਲ ਹੁਣ ਮੇਰੀ ਗੱਲ ਸੁਣ, ਹੁਣ ਤੂੰ ਰੋਪੜ ਸ਼ਹਿਰ ਵਿੱਚ ਵੀ ਤਾਂ ਦੁੱਧ ਪਾਉਂਦਾ ਇੱਕ ਬਾਹਨ ਮੈਂ ਆਪਣੀ ਲਾ ਲੈਣੀ
ਤੂੰ ਏਦਾਂ ਕਰਿਆ ਕਰਨਾ। ਸਵੇਰ ਨੂੰ ਸਵੇਰ ਨੂੰ ਬੁੱਢੇ ਕੋਲ ਲੈ ਕੇ ਮੁੜਦੇ ਆ, ਸਾਰਾ ਘੁੰਮ ਕੇ ਪਾਇਆ ਆ।
ਦੋਵਾਂ ਦੇ ਮੋਟਰਸਾਈਕਲ।
ਹਾਂਜੀ।
ਮੈਂ ਬਾਹਰ ਲਾ ਲੈਣੀ ਇਹਦੇ ਕੋਲ ਯਾਰ।
ਉੱਥੋਂ ਪਰੇ ਨੂੰ ਘੁੰਮਿਆ, ਉੱਥੋਂ ਪੰਜ ਕਿਲੋ ਪਾਇਆ ਆ, ਮੈਂ ਕਿਹਾ ਚੱਲ ਮੇਰੀ ਬਾਹਰ।
ਪੈਸੇ ਦੇ ਦਾਂਗੇ ਆਪਾਂ, ਕੋਈ ਗੱਲ ਹੀ ਨਹੀਂ।
ਸਹੀ ਗੱਲ ਆ। ਨਹੀਂ ਨਹੀਂ, ਚਲੋ ਪੈਸੇ ਦਾ ਤਾਂ ਕੋਈ ਰੌਲਾ ਨਹੀਂ ਹੈਗਾ, ਪਰ ਹੋ ਹੱਲ ਹੀ ਹੋਣਾ ਜੀ ਵੀ ਆਏ ਆ ਵੀ ਅਹ, ਜਦੋਂ ਮੈਂ ਉਧਰ ਨੂੰ ਘੁੰਮ ਗਿਆ, ਤੁਸੀਂ ਉਧਰ ਨੂੰ ਇੱਧਰ ਨੂੰ ਆ ਗਏ, ਇਦਾਂ ਹੋ ਸਕਦਾ ਹਨਾ ਜੀ।
ਉਹ ਗੱਲ ਬਾਹਨੇ ਲੱਗ ਜਾਣੀ ਹੈ।
ਕਿਉਂਕਿ ਉਹ ਲੈ
ਦੂਜੀ ਦੂਜੀ ਬੰਦਾ ਕਹਿੰਦਾ ਵੀ ਦਸ ਕਿਲੋ ਦੀ ਬਾਹਨ ਹੋਵੇ, ਮੈਂ ਦਸ ਕਿਲੋਮੀਟਰ ਦੂਰ ਵੀ ਚਲੇ ਜਾਊਂਗਾ।
ਮੇਰਾ ਤੈਨੂੰ ਜ਼ਿਆਦਾ ਪਾਣਾ ਪੈਣਾ।
ਹੈਂ?
ਤੂੰ ਯਾਰ ਐਂ ਕਰੀਏ, ਤੂੰ ਪੈਂਹਠ ਬਾਰਾਂ ਸੱਤਰ ਰੁਪਏ ਲੈ ਲਿਆ ਕਰ, ਕੋਈ ਗੱਲ ਨਹੀਂ।
ਲੈ ਦੱਸ।
ਇਹ ਤਾਂ ਵਾਧਾ ਨਹੀਂ ਕਰਦੇ, ਤੂੰ ਵੱਧ ਪੈਸੇ ਨਾ ਘੱਟ ਦੇ ਦੇਵਾਂਗੇ।
ਜੇ ਤੈਨੂੰ ਔਰ ਸਾਈਡ ਨੂੰ ਜਾਣਾ ਪਊਗਾ।
ਔਰ ਐ ਦੁੱਧ ਪਿਓਰ ਚਾਹੀਦਾ, ਮੈਂ ਇਹ ਪੀਂਦੀ ਜਾਂਦੀ ਬਦਲੀ ਨਹੀਂ ਹੋਣਾ ਚਾਹੀਦਾ ਵੀ ਕਦੇ ਖਾਣੀ ਦਾ ਦਿਆਂ ਮੈਂ ਇਹਦਾ ਦਿਆਂ ਮੈਂ ਲੈ ਕੇ।
ਹਾਂ।
ਉਹ ਨਹੀਂ ਜੀ।
ਨਹੀਂ, ਜੇਕਰ ਹੋਰ ਤੇ ਸੁਣੂਗਾ ਅਸੀਂ ਵੀ ਸੁਣਾਉਂਗੇ ਨਾ, ਉਹਦੇ ਕਹਿਣਾ ਭਾਈ ਤੇਰੇ ਦੁੱਧ ਵਿੱਚ ਆਇਆ ਨਹੀਂ।
ਕੋਈ ਗੱਲ ਆ, ਕੋਈ ਗੱਲ ਆ।
ਸਹੀ ਗੱਲ ਹੈ ਜੀ। ਹਾਂਜੀ।
ਕੰਮ ਹੋਣਾ ਏ। ਅੱਜ ਦੁੱਧ ਤਾਂ ਮਲਾਈ ਨਹੀਂ।
ਨਹੀਂ ਫਿਰ ਤਾਂ ਏਦਾਂ ਹੋਇਆ ਕਰਨਾ, ਨਹੀਂ ਭਾਈ ਕੱਲ ਕਿਆ ਕਰਿਆ ਦੁੱਧ ਨੂੰ, ਆਈ ਨਹੀਂ ਤੇਰੇ ਦੁੱਧ ਪਰ ਆਈ ਆ।
ਭਾਵੇਂ ਆਈ ਹੋਵੇ ਫਿਰ ਵੀ ਉਂਗਲੀ ਤੌਰ ਤੇ ਮਾਰੀ ਜਾਣੀ।
ਜੇ ਦੁੱਧ ਹੇਠਾਂ ਨਹੀਂ ਲੱਗ ਜਾਂਦਾ ਤਾਂ ਵੀ ਹੇਠਾਂ ਲੱਗ ਗਿਆ ਦੁੱਧ।
ਇਹ ਖੱਟਾ ਹੋਣਾ ਦੁੱਧ ਇਹਨਾਂ ਦਾ।
ਅਲਾਂਬੇ ਇਹ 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 ਜਿਹੇ ਅਲਾਂਬੇ ਸੁਣਨੇ ਨੂੰ ਮਿਲਦੇ ਨਾ। ਹੁਣ ਜੇ ਮੰਨ ਲਓ ਦੁੱਧ ਥੱਲੇ ਲੱਗਦਾ ਜੀ ਡੈਡੀ, ਦੁੱਧ ਗਾੜਾ ਤਾਂ ਥੱਲੇ ਲੱਗਦਾ।
ਤਾਂ ਲੱਗਦਾ ਥੱਲੇ ਇਹ ਗੱਲ।
ਅੱਧੇ ਅੱਧਿਆਂ ਨੂੰ ਇਹ ਚੀਜ਼ ਦਾ ਪਤਾ ਨਹੀਂ, ਉਹ ਕਹੂਗੇ
ਜਾਂ ਥੱਲਾ ਜਾਂ ਉਹਦੇ ਤੇ ਬਰਤਨ ਦਾ ਥੱਲਾ ਕਮਜ਼ੋਰ ਹੋਵੇ। ਤਾਂ ਵੀ ਥੱਲੇ ਲੱਗਦਾ।
ਹਾਂਜੀ, ਹਾਂ, ਉਹਨਾਂ ਨੇ
ਜਾਂਦਾ ਸੀ ਚੰਡੀਗੜ੍ਹ ਮੈਂ ਲੈ ਕੇ ਜਾਂਦੇ ਹੁੰਦੇ ਨਾ, ਇੱਕ ਭਾਪੇ ਦਾ ਯਾਰ ਦੋਸਤ ਆ, ਉਹ ਪਰੇ ਜੀਤ ਵੜਦਾ। ਉਹ ਨਾ ਇੱਕ ਦਿਨ ਦਾਰੂ ਪੀ ਲਈ, ਉੱਠਿਆ ਨਹੀਂ ਸਵੇਰ ਨੂੰ, ਕਹਿੰਦਾ ਮੈਂ ਦੁੱਧ ਪਾਣੀ ਜਾਣਾ ਭਾਈ ਤੂੰ ਪਾਇਆ।
ਅੱਛਾ, ਮਾਂ ਕਿਤੇ ਉਹ ਵੀ ਨਹੀਂ ਉੱਠਿਆ, ਉਹ ਉਹਦੇ ਚੱਕਰਾਂ 'ਚ ਪੈ ਗਿਆ।
ਉਹਨੇ ਪੀ ਲਈ ਜ਼ਿਆਦਾ, ਉਹ ਛੋਟੇ ਭਾਈ ਨੇ ਕਹਿੰਦਾ ਤੂੰ ਪਾਇਆ ਮੈਂ ਨਹੀਂ ਜਾਣਾ। ਉਹ ਅੱਗੇ ਪਾਣਾ ਹੁਣ ਦੁੱਧ 'ਚ ਪਾਣੀ, ਉਹਨੇ ਮੈਸਾਂ ਚੋਈਆਂ, ਦੁੱਧ ਪਾਇਆ ਜਾਂ ਸਵੇਰ ਦੁੱਧ ਲੈ ਗਿਆ ਵੇ ਨਹੀਂ ਦਾ ਤੇਰਾ ਭਾਈ ਦੁੱਧ ਕਿੱਦਾਂ ਪਾਇਆ, ਇਹਦਾ ਰਾਤ ਦੇ ਬਿਮਾਰ ਪਏ ਸਾਰੇ ਕੱਲ ਦੇ।
ਹਾਂ।
ਕਹਿੰਦਾ ਕਿਆ ਹੋਇਆ? ਕਹਿੰਦਾ ਸਾਡੇ ਤੋਂ ਇੱਕ ਵਾਰੀ ਨਾ ਬਾਥਰੂਮ ਤੇ ਨਿਕਲ ਜਾਂਦਾ ਸਾਡੇ ਤਾਂ, ਕਹਿੰਦਾ ਖੜੇ ਨਹੀਂ ਹੁੰਦਾ ਕਿਸੇ ਤੇ। ਉਹ ਕਹਿੰਦਾ ਉਹ ਮਰ ਜਾਣੇ ਨੂੰ ਪਤਾ ਨਹੀਂ, ਉਹਨੂੰ ਦੁੱਧ ਪਾਤਾ ਤਾਜ਼ੀ ਮੈਂ ਦਾ ਵਿੱਚ।
ਹਾਂ।
ਕਹਿੰਦਾ ਮੈਨੂੰ ਭੁੱਲ ਭੁੱਲ ਗਿਆ ਚੇਤਾ ਦੱਸਣਾ, ਦੁੱਧ ਪਾਤਾ ਨਾ ਤਾਜ਼ੀ ਦਾ, ਉਹਦੇ ਕਰਕੇ ਥੋੜੀ ਖਰਾਬੀ ਹੋ ਗਈ। ਕਹਿੰਦਾ ਅੱਜ ਤੇ ਨਹੀਂ ਹੋਊਗੀ।
ਨਹੀਂ ਹੋਊਗੀ ਦੂਏ
ਅਗਰ ਦਸ ਕਿਲੋ ਕਹਿੰਦਾ ਪੰਦਰਾਂ ਕਿਲੋ ਹੋਰ ਪਾਇਆ ਫਿਰ ਪੰਜ ਕਿਲੋ ਪੰਦਰਾਂ ਕਿਲੋ ਕਰਤਾ। ਕਹਿੰਦਾ ਅੱਜ ਸੈੱਟ ਹੋ ਜੂਗੇ ਤੁਸੀਂ। ਦੂਜੇ ਦਿਨ ਕਹਿੰਦੇ ਵੀਰ ਅੱਜ ਬਹੁਤ ਸੈੱਟ ਰਹੇ ਕੱਲ ਦੇ ਅਸੀਂ।
ਉਹ ਕਹਿੰਦੇ ਹੋਣੇ ਉਹਦਾ ਪਤਾ ਨਹੀਂ ਕਿਆ ਮਿਲਾ ਕੇ ਪਾ ਗਿਆ ਉਦੋਂ ਤੇਰਾ ਭਾਈ।
ਉਹ ਦੁੱਧ ਸੰਘਣਾ ਪਾ ਗਿਆ, ਉਹਨੇ ਪਾਣੀ ਪਾਇਆ ਹੀ ਨਹੀਂ। ਉਹ ਕਹਿੰਦਾ ਦਸ ਕਿਲੋ, ਕਹਿੰਦਾ ਪੰਜ ਕਿਲੋ ਹੋਰ ਪਾਤਾ, ਕਹਿੰਦਾ ਹੁਣ ਤੁਸੀਂ ਸੈੱਟ ਰਹੋਗੇ।
ਜਿਨ੍ਹਾਂ ਨੇ ਮੈਸਾਂ ਨਹੀਂ ਨਾ ਰੱਖਿਆ ਜਾਂਦੇ ਉਹਨਾਂ
ਉਹਨਾਂ ਨੂੰ ਪਤਾ ਵੀ ਨਹੀਂ ਹੈਗਾ।
ਹਾਂਜੀ ਹਾਂ, ਸਹੀ ਗੱਲ।
ਉਹਦਾ ਨੌਲੇਜ ਹੈ ਵੀ ਜਾਨਵਰ ਦੁੱਧ ਦਿੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿਆ ਪ੍ਰੋਸੀਜਰ ਆ ਸਾਰਾ, ਕਿਵੇਂ ਉਹਨਾਂ ਨੂੰ ਪਾਲਿਆ ਜਾਂਦਾ, ਕਿਵੇਂ ਡੰਗਰਾਂ ਨੂੰ ਕੱਖ ਪਾਣੀ, ਇਹ
ਹਾਂਜੀ। ਬਿਲਕੁਲ ਬਿਲਕੁਲ।
ਗੱਲ ਕਹੀ ਜਿਹੜੇ ਬਾਈ ਵਜੇ ਜਿਹੜੇ ਸਾਡੇ ਪਿੰਡਾਂ ਵਾਲੇ ਬੰਦੇ ਨੇ ਸ਼ਹਿਰਾਂ ਜਾ ਕੇ ਉਹਨਾਂ ਨੂੰ ਪਤਾ ਦੁੱਧ ਏਦਾਂ ਦਾ ਹੁੰਦਾ। ਜਿਹੜੇ ਪੱਕੇ ਸ਼ਹਿਰੂ ਹੈ ਉਹਨਾਂ ਨੂੰ ਰੰਗ ਚਿੱਟਾ ਚਾਹੀਦਾ, ਹੋਰ ਕੋਈ ਪਤਾ ਨਹੀਂ ਹੈ ਉਹਨਾਂ ਨੂੰ।
ਬਸ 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 ਬਸ।
ਜਵਾਕ ਅੱਜ ਕੱਲ੍ਹ ਦੇ ਇਹ ਵੀ ਪੁੱਛ।
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ।
ਹੱਥ ਨਾ ਲਾਇਓ ਮੈਨੂੰ।
ਹਾਂ, ਇੰਨਾ ਗੁੱਸਾ, ਇੰਨਾ ਗੁੱਸਾ।
ਗੁੱਸਾ ਨਹੀਂ ਹੈਗਾ ਮੈਂ, ਇਹਨੂੰ ਆਪ ਸਾਰਾ ਕੁਝ ਕਰਨਾ ਚਾਹੀਦਾ ਪੁੱਛੋ।
ਆਪ ਕਰਦੀ, ਮੈਂ ਤਾਂ ਹੀ ਕਹਿੰਦੀ ਵੀ ਅੱਜ ਨੱਤ ਲਾਈ ਭਾਈ।
ਨਹੀਂ,
ਉਹ ਠੀਕ ਕਰਦੇ ਮਾਮੀ ਥੱਲੇ ਉੱਤੇ ਨੂੰ।
ਨਹੀਂ ਨਹੀਂ ਠੀਕ ਆ, ਵਧੀਆ ਗੱਲ ਆ।
ਸ਼ੁਕਰ ਕਰ ਭਾਈ ਪਰਮਾਤਮਾ ਦਾ।
ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਮੈਂ ਮੁੰਡਾ ਤਾਂ ਸਾਡਾ ਕਹਿੰਦਾ ਤਾਂ ਆਪਰੇਸ਼ਨ ਹੀ ਹੋਣਾ। ਦੇਖ ਲਓ ਮੈਂ ਫੇਰ ਕਰਦਾ ਰਵਿੰਦਰ ਸਿੰਘ।
ਤੈਂ ਤਾਂ ਜ਼ੋਰ ਲਾਇਆ ਗਾਲਾਂ ਕੱਢ ਕੱਢ ਕੇ ਛੇਤੀ ਕਰੋ।
ਦੇਖ ਲਓ।
ਕਿੱਥੇ ਚੱਲ ਗਏ ਡਾਕਟਰ ਨੂੰ ਕਹੋ ਮੇਰਾ ਆਪਰੇਸ਼ਨ ਕਰ।
ਅਸਲ ਅਸ-
ਜੇ ਅਸੀਂ ਘਰਾਂ 'ਚ ਚੱਲ ਗਏ ਬਹੁਤ ਵਧੀਆ ਰਹਿ ਗਏ।
ਹਾਂਜੀ ਹਾਂ।
ਨਹੀਂ ਤਾਂ ਸਾਰੇ ਜਾਣਦੇ ਵੀ ਕੰਧ ਛੱਡ ਡਾਕਟਰ ਨੂੰ ਕਹੇ।
ਐ ਵੀ ਤਰਸਾਂ ਨਾ ਮੈਂ ਬੈਠਾ ਨਹੀਂ ਉੱਥੇ।
ਇੱਕ ਇੱਕ ਅਸਲ ਵਿੱਚ ਨਾ ਗੱਲ ਪਤਾ ਕਿਆ ਹੈ ਜੀ?
ਇਹ ਨਹੀਂ ਇੱਦਾਂ ਰੌਲਾ ਪਾਉਂਦੀ
ਮੈਂ ਮੈਂ ਉੱਥੀ ਤਾਂ ਮੈਂ ਕਿਹਾ
ਇਹਨਾਂ ਨੂੰ ਬਹੁਤ ਫੋਨ ਕਰੇ ਮੈਂ ਪਾਪਾ ਨੂੰ, ਰਵਿੰਦਰ ਨੂੰ ਨਹੀਂ ਕਰੇ ਇੱਕ ਵੀ।
ਮੈਨੂੰ ਮੈਨੂੰ ਪਤਾ ਵੀ ਇੱਕ ਘੰਟੇ ਦਾ ਮਸਲਾ ਬਸ, ਇੱਕ ਘੰਟੇ ਸਾਰਾ ਕੁਝ ਸੈੱਟ ਹੋ ਜਾਣਾ।
ਹਾਂਜੀ,
ਉਹ ਤਾਂ ਹਾਰਨਾ ਪੈਣਾ ਬਸ।
ਇੱਕ ਹੋਰ ਗੱਲ ਆ ਜੀ, ਪਤਾ ਗੱਲ ਕਿਆ ਜੀ ਹੁਣ
ਕਹਿੰਦੇ ਵੀ ਜਦ ਮੇਰੇ ਕੋਲ ਬੱਸ ਨਹੀਂ ਚੱਲਿਆ ਫਿਰ ਤੇਰੇ ਕੋਲ ਨੂੰ ਫੋਨ ਚੱਲ ਪਿਆ ਇੱਧਰ ਨੂੰ।
ਹਾਂਜੀ।
ਮੈਂ ਰਵਿੰਦਰ ਨੂੰ ਇੱਕ ਵੀ ਫੋਨ ਨਹੀਂ ਕਰਿਆ।
ਤਾਂ ਫੋਨੇ ਲੈ ਲਿਆ।
ਅੱਛਾ, ਫਿਰ ਫਿਰ ਠੀਕ ਹੈ ਫਿਰ।
ਅਸੀਂ ਕੱਪੜੇ ਲੈਣ ਚਲੇ ਗਏ ਤੇ ਨਾ, ਅਸੀਂ ਉਨੇ ਥੋੜੇ ਜਿਹੇ ਸਾਈਡ ਹੋ ਕੇ ਕੱਪੜੇ ਲੈਣ ਚਲੇ ਜਾਣੇ।
ਲੇਟ ਆਈ ਮੈਂ ਸਹੀ ਨਾ।
ਇੱਕ ਹੋਰ ਗੱਲ ਆ ਜੀ, ਇੱਕ ਹੋਰ ਗੱਲ ਆ, ਦੇਖੋ ਮੈਂ ਇਹਨੂੰ ਕਹਿੰਦਾ ਤਾਂ ਵੀ ਜੈਸਮੀਨ ਨੂੰ ਵੀ ਐਕਸਰਸਾਈਜ਼ ਨਹੀਂ ਕਰੀ, ਪਰ ਦੇਖੋ ਮਾਲਕ ਨੇ ਬਹਾਨਾ ਬਣਾਉਣਾ। ਅਸੀਂ ਵਿਆਹ ਖਾਂਦੇ ਫਿਰਦੇ ਤੇ ਸਾਨੂੰ ਤਾਂ ਯਾਦ ਚੇਤੇ ਵੀ ਨਹੀਂ ਤਾਂ, ਪਰ ਉਹੀ ਜਿਹੜਾ ਮੰਮੀ ਇਹ ਘੁੰਮਦੀ ਫਿਰਦੀ ਰਹੀ ਨਾ ਜੀ, ਉਹਦੀ ਐਕਸਰਸਾਈਜ਼ ਹੁੰਦੀ ਰਹੀ।
ਹਾਂ। ਉਹ ਵੀ ਐਕਸਰਸਾਈਜ਼।
ਹਾਂ ਜੀ ਹਾਂ, ਜੇ ਜੇ ਮਤਲਬ ਬਿਲਕੁਲ ਬੈੱਡ ਪਰ ਹੋ ਜਾਂਦੀ, ਫੇਰ ਔਖਾ ਹੋ ਜਾਣਾ।
ਹਾਂ, ਫਿਰ ਔਖਾ ਹੁੰਦਾ।
ਇਹ ਘੁੰਮਣੇ ਫਿਰਨੇ ਕਰਕੇ ਨਾ ਜੀ, ਵਿਆਹ ਵੀ ਖਾਦਾ ਹੈ ਨਜ਼ਾਰੇ ਨਾਲ, ਉਹ ਐਕਸਰਸਾਈਜ਼ ਹੀ ਦੇਖ ਲਓ।
Exercise।
ਹਾਂਜੀ ਹਾਂ, ਵਧੀਆ ਮਾਲਕ ਨੇ ਸੁਣ
ਤੂੰ ਨਹੀਂ ਬੋਲਦੀ ਡੈਡੀ ਕੋਲ, ਤੂੰ ਬੋਲ ਲੈ, ਤੂੰ ਬੋਲ ਕੁੱਤੇ ਬਣਾ ਤੇ ਭਾਂਡੇ ਦੇ ਮੈਨੂੰ।
ਹਾਂ। ਨੂਰੂ।
ਜ਼ਹਿਰ ਵਰਗੇ ਲੱਗਦੇ ਤੇ ਮੈਨੂੰ ਹੱਥ ਲਾਉਂਦੇ ਤੇ ਮੈਂ ਕਿਹਾ ਮੈਨੂੰ ਕੋਈ ਮੇਰਾ ਦੁੱਖ ਨਹੀਂ ਦੇਖਦਾ ਕੋਈ।
ਕਹਿੰਦੀ ਸਾਡਾ ਤਾਂ ਟੱਬਰ ਹੀ ਨਹੀਂ ਚੱਜਦਾ, ਕਹਿੰਦੀ ਨਾ ਅਗਲੇ ਨਾ ਪਿਛਲੇ।
ਇਹਨੇ ਛੱਡਿਆ ਕਹਿੰਦੇ ਕੋਈ ਨਹੀਂ ਹੈ।
ਫਿਰ ਚੱਜ ਦਾ ਕੌਣ ਹੈ? ਅਗਲੇ ਪਿਛਲੇ ਹੈ ਹੀ ਨਹੀਂ।
ਮੈਂ ਮੈਂ ਜਿਹੜੀ ਆਈ ਨਹੀਂ।
ਚੱਜ ਦੇ ਨਾ ਕਹਿੰਦੀ ਪਿਛਲੇ।
ਬਾਬੇ ਕੋਈ ਨਹੀਂ ਸੁਣਦਾ, ਤੁਸੀਂ ਤਾਂ ਦੇਖ ਜਾਓ।
ਕਹਿ-
ਕਸ਼ਮੀਰ ਵਾਲੇ ਤੇ ਕਹਿੰਦੇ ਚੱਲ ਬਾਹਰ।
ਮੈਂ ਮੈਂ ਕਹੀ ਗਈ ਜੈਸਮੀਨ ਥੋੜਾ ਜਿਹਾ ਟਾਈਮ ਹੋਰ, ਮੈਂ ਕਿਹਾ ਜਿੱਥੇ ਨੇ ਇਹਨੇ ਕਹਿਣਾ ਇਹ ਦੀਦੀ ਤੂੰ ਮੇਰਾ ਦਰਦ ਨਹੀਂ ਸਮਝਦੀ, ਦਰਦ ਨਹੀਂ ਸਮਝਦੀ।
ਆਪਣਾ ਹੀ ਰੋਣਾ ਰੋਈ ਜਾਂਦੇ, ਕਹਿੰਦੀ ਸਾਰੇ ਮੈਨੂੰ ਸਮਝਦੇ।
ਚਲੋ ਉਹ ਟਾਈਮ ਔਖਾ ਤਾਂ ਲੰਘ ਗਿਆ।
ਉਹ ਟਾਈਮ ਹੁੰਦਾ ਹੀ ਹੈ।
ਐਦਾਂ ਹੀ ਹੁੰਦਾ ਇਹ ਹੈ ਕਿ ਉਹ
ਉਹ ਟਾਈਮ ਬਹੁਤ ਬੁਰਾ ਹੁੰਦਾ ਇੱਕ ਤਰ੍ਹਾਂ ਦਾ ਨਾ।
ਨੂਰੂ।
ਦੁਬਾਰੇ ਜਨਮ ਵਾਲੀ ਗੱਲ ਹੈ, ਦੁਬਾਰੇ ਜਨਮ।
ਕੋਈ ਚੀਜ਼ ਨਹੀਂ ਹੈਗੀ, ਜੈਸਮੀਨ ਨੇ ਆਪਣੀ ਸਿੱਟ ਮਾਰ ਦੇਣੀ।
ਉਹ ਤਾਂ ਆਪਣੇ ਗਲਾਸ।
ਜੇ ਉੱਥੇ ਡੰਡਾ ਡੁੰਡਾ ਹੁੰਦਾ ਜੈਸਮੀਨ ਨੇ ਭੱਜ
ਸਿੱਟ ਮਾਰੀ ਵੱਜਣਾ ਹੀ ਵੱਜਣਾ ਹੀ ਸੀਗਾ।
ਨਹੀਂ, ਉਹ ਸਹੀ ਗੱਲ ਹੈ ਵੀ ਮਾਂ ਇੱਕ ਲੇਖੇ ਦੀ ਮੌਤ ਨੂੰ ਸਰਾਣੇ ਰੱਖਦੀ ਹੈ।
ਨਹੀਂ ਬਿਲਕੁਲ ਮੰਮੀ।
ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ।
ਇਹਦਾ ਦੂਆ ਜਨਮ ਹੁੰਦਾ ਹੈ ਜੀ।
ਸਹੀ ਗੱਲ। ਨਹੀਂ, ਇੱਕ ਤਾਂ ਮੈਂ ਬਾਅਦ ਵਿੱਚ ਆਏ, ਇੱਕ ਤਾਂ ਮੈਂ ਬਾਅਦ ਵਿੱਚ ਆਏ ਸੋਚਿਆ।
ਜਿਹੜਾ ਵੀ ਬੰਦਾ ਕੋਲ ਹੁੰਦਾ ਨਾ, ਉਹ ਜ਼ਹਿਰ ਲੱਗਦਾ।
ਚਲੋ ਬਾਅਦ ਜਿੰਨੀ ਖਾ ਲਓ ਹੋ ਗਿਆ, ਇਹਨਾਂ ਨੇ ਖਾ ਲਓ ਹੋ ਗਿਆ।
ਅੱਛਾ, ਤਕਰੀਬਨ ਪਤਾ ਨਹੀਂ ਲੱਗਦਾ ਮੂੰਹ ਚੋਂ ਕਿਆ ਨਿਕਲੀ ਜਾਂਦਾ।
ਬਿਲਕੁਲ ਬਿਲਕੁਲ।
ਆਟੋਮੈਟਿਕ।
ਤਕਲੀਫ ਹੁੰਦੀ ਜਿਹੜੀ ਉਹ
ਦਰਦ ਹੀ ਬਹੁਤ ਜ਼ਿਆਦਾ ਹੁੰਦਾ ਜੀ।
ਤਕਲੀਫ ਇਹ ਇਹੀ ਚੀਜ਼ ਹੈ ਇਹ ਵੀ ਉਸ ਸਮੇਂ ਕੋਈ ਆਪਣਾ ਨਹੀਂ, ਕੋਈ ਪਰਾਇਆ ਨਹੀਂ।
ਅਜੇ ਹੋਰ ਦਾ
ਉਹਨੂੰ ਉਹ ਤਰੀਕੇ ਵਾਲਾ ਸਹਾਰਾ ਭਾਲ ਲੈਂਦਾ ਵੀ ਕਿੱਥੇ ਦੇ ਮੈਨੂੰ ਆਰਾਮ ਮਿਲ ਜੇ ਕਿੱਥੇ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਚਲੋ ਬਿਸਕੁਟ ਲੈ ਲਿਆ ਆਪ ਰੋਂਦਾ।
ਹੂੰ, ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਿਸਕੁਟ ਖਾ ਲੈ ਹੁਣ ਦੱਬ ਕੇ।
ਕਾ ਹੋ ਗਿਆ ਬੁੱਗੇ ਨੂੰ?